ਬਾਈ ਜੀ ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਵੀਰੇ? ਸਵਾਗਤ ਆ ਤੁਹਾਡਾ ਸਾਡੇ YouTube channel ਦੇ ਵਿੱਚ। ਤੇ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਜਿਵੇਂ ਕਿ ਤੁਹਾਨੂੰ ਪਤਾ ਆਪਣੇ ਇੱਕ ਹੀ ਘਰ ਦੀ ਖੇਡ ਤੁਰੀ ਆਉਂਦੀ ਆ ਤੇ ਘੱਟੋ ਘੱਟ ਨਹੀਂ ਤਾਂ ਮੇਰਾ ਭਰਾ ਹਫਤਾ ਆਪਣੇ ਇਹੀ ਕਬੂਤਰ ਚੱਲਣੇ ਨੇ। ਆ ਚੈੱਕ ਕਰ ਲਓ ਮੇਰਾ ਭਰਾ, ਵੱਡਾ ਜੋੜਾ ਚਿੱਟੀਆਂ ਦਾ ਕਬੂਤਰ ਜੀ, ਟੂਸਿਆਂ ਉੱਤੇ ਖੱਟਾ ਰੰਗ, ਠੀਕ ਹੈ, ਪੈਰਾਂ ਉੱਤੇ ਘੜਮੀ ਮੌਜ ਤੇ ਨਾਲ ਬਾਈ ਜੀ ਵੱਡੀ ਕਬੂਤਰੀ ਆਪਣੀ ਗੁਲਾਬੀ ਸਿਰ ਵਾਲੀ, ਚੈੱਕ ਕਰ ਲਓ। ਔਰ ਵੀਰੇ ਮੇਨ ਗੱਲ, ਇੱਕ ਭਰਾ ਨੇ ਕਮੈਂਟ ਕਰਿਆ ਸੀ, ਵੀਰੇ ਤੁਸੀਂ ਰੰਗ ਕਾਹਤੋਂ ਲਾਉਂਦੇ ਆ? ਸੱਜਣੋ ਆਪਣੇ ਕੋਲੇ ਜੋੜੇ ਲੱਗੇ ਲਗਾਏ ਆਉਂਦੇ ਨੇ, ਆਪਾਂ ਉਸ ਹਿਸਾਬ ਨਾਲ ਨਿਸ਼ਾਨੀ ਦੇ ਤੌਰ ਤੇ ਮੇਰਾ ਵੀਰ ਉਹਨਾਂ ਦੇ ਰੰਗ ਲਾ ਦਈਦਾ ਆ, ਤਾਂ ਜੋ ਜਦੋਂ ਜੋੜਾ ਸੇਲ ਹੁੰਦਾ, ਕਿਉਂਕਿ ਸੱਜਣੋ ਇੱਕ ਦਿਨ ਦੇ ਵਿੱਚ ਕਈ ਵਾਰੀ ਚਾਰ ਚਾਰ ਆਪਾਂ ਪਾਰਸਲ ਮੰਨ ਕੇ ਚਲੋ ਬੱਸ ਦੇ ਵਿੱਚ ਭੇਜਦੇ ਆ, ਠੀਕ ਹੈ। ਮੈਂ ਵੀਰੇ ਜ਼ਿਆਦਾਤਰ ਅੰਦਰ ਬਾਹਰ ਹੁੰਦਾ ਆ ਤੇ ਕਈ ਵਾਰੀ ਕਬੂਤਰ ਰਖਾਉਣ ਦੂਜਾ ਮੁੰਡਾ ਜਾਂਦਾ ਆ ਜੀ, ਫਿਰ ਉਹਨੂੰ ਵਿਚਾਰੇ ਨੂੰ ਪਰੇਸ਼ਾਨੀ ਆਉਂਦੀ ਕਿਹੜਾ ਕਬੂਤਰ ਜੋੜਾ ਕਿਹਦੇ ਨਾਲ ਆ, ਠੀਕ ਹੈ। ਰੰਗ ਲੱਗਾ ਹੁੰਦਾ, ਉਸ ਹਿਸਾਬ ਨਾਲ ਉਹ ਡੋਲੀਆਂ ਦੇ ਵਿੱਚੋਂ ਕਬੂਤਰਾਂ ਵਾਲੇ ਖਾਨੇ 'ਚੋਂ ਕਬੂਤਰ ਫੜ ਲੈਂਦਾ ਤੇ ਮਾਦੀਆਂ ਵਾਲੇ ਖਾਨੇ ਦੇ ਵਿੱਚੋਂ ਮਾਦੀ ਫੜ ਕੇ ਡੱਬੇ 'ਚ ਜਾਨਵਰ ਪਾ ਕੇ ਤੇ ਕਬੂਤਰ ਉਹ ਭੇਜ ਦਿੰਦਾ ਆ, ਠੀਕ ਹੈ ਜੀ। ਤਾਂ ਕਰਕੇ ਮੇਰਾ ਭਰਾ ਹੋਰ ਵੀਰੇ ਕੋਈ ਚੱਕਰ ਨਹੀਂ ਰੰਗ ਲਾਉਣ ਦਾ। ਚੈੱਕ ਕਰੋ ਮੇਰਾ ਵੀਰ ਆਪਣਾ ਵੱਡਾ ਜੋੜਾ ਸੱਜਣੋ, ਕਬੂਤਰ ਕਾਹਦੇ ਤੁਹਾਨੂੰ ਪਤਾ ਹੀ ਆ ਕਿ ਤੁਹਾਡਾ ਭਰਾ ਨੀਰੀਆਂ ਕੀ ਲਾਉਂਦਾ ਆ, ਨੀਰੀਆਂ ਅੱਗ ਦੀਆਂ ਲਾਟਾਂ ਨੇ ਸੱਜਣੋ, ਲਾਟਾਂ ਚੈੱਕ ਕਰ ਲਓ, ਕੁਆਲਿਟੀ ਮੇਰਾ ਵੀਰ ਆਪਣੇ ਅੱਜ ਵਾਲੇ ਜੋੜੇ ਦੀ, ਠੀਕ ਹੈ ਜੀ। ਬਿਲਕੁਲ ਬਾਈ ਜੀ ਇੱਕੋ ਜਿਹਾ ਜੋੜਾ ਦੇਖੋ, ਬੰਦਾ ਪਰਖ ਹੀ ਨਹੀਂ ਕਰ ਸਕਦਾ ਕਿਹੜਾ ਕਬੂਤਰ ਔਰ ਕਿਹੜੀ ਕਬੂਤਰੀ। ਬਹੁਤ ਆਪਣੇ ਭਰਾਵਾਂ ਦੀ ਰਿਕੁਆਇਰਮੈਂਟ ਸੀਗੀ ਕਿ ਵੀਰੇ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ ਕੋਈ ਵੱਡਾ ਜੋੜਾ ਆਵੇ, ਵੱਡਾ ਜੋੜਾ ਆਵੇ, ਸਾਨੂੰ ਲਾਜ਼ਮੀ ਦੱਸਿਓ। ਸੋ ਉਹ ਸੱਜਣ ਆਪਣੇ ਭਰਾ ਦੇ ਨਾਲ ਕਰ ਸਕਦੇ ਨੇ ਕੰਟੈਕਟ ਬਾਈ ਜੀ। ਬਿਲਕੁਲ ਟੌਪ ਬਲੱਡ ਲਾਈਨ ਦੇ ਵਿੱਚੋਂ, ਪਿਓਰਟੀ ਦੇ ਵਿੱਚ ਸੱਜਣੋ, ਸਾਵੇਂ ਕਬੂਤਰਾਂ ਦੇ ਵਿੱਚੋਂ ਵੱਡਾ ਜੋੜਾ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ ਅੱਜ ਆਪਾਂ ਤੁਹਾਡੇ ਲਈ ਆਪਣੇ ਚੈਨਲ ਦੇ ਉੱਤੇ ਮੇਰਾ ਭਰਾ ਪੇਸ਼ ਕਰ ਦਿੱਤਾ ਆ। ਆ ਸਭ ਤੋਂ ਪਹਿਲਾਂ ਮੇਰਾ ਭਰਾ ਤੁਸੀਂ ਆਪਣੇ ਨਰ ਦੀ standing position, quality, body structure check ਕਰ ਸਕਦੇ ਹੋ, ਪੈਰਾਂ ਤੇ ਘੜਮੀ ਮੌਜ ਦੇ। ਤੇ ਬਾਈ ਜੀ ਆਹ ਵਾਲੀ ਆਪਣੀ ਕਬੂਤਰੀ, ਮੁਕੰਮਲ ਜੋੜੇ ਦਾ ਵਜੂਦ ਚੈੱਕ ਕਰ ਲਓ ਸੱਜਣੋ, ਬਿਲਕੁਲ ਫਿੱਟ ਫਾਟ ਕਬੂਤਰ ਨੇ, ਵੈਕਸੀਨ ਹੋਏ ਵੇ ਕਬੂਤਰ ਨੇ, ਬੇਫਿਕਰ ਹੋ ਕੇ ਖੁੱਡਿਆਂ ਅੰਦਰ ਛੱਡੋ ਤੁਸੀਂ। ਔਰ ਵੀਰੇ ਜੋੜੇ ਦੀ ਖਾਸੀਅਤ ਉੱਡਣ ਦੀ ਆਪਣੀ ਫੁੱਲ ਬਟਾ ਫੁੱਲ ਗਰੰਟੀ ਹੈ, ਠੀਕ ਹੈ ਜੀ। ਔਰ ਸੱਜਣੋ ਨਿੱਕੇ ਤੋਂ ਨਿੱਕੇ ਪਿੰਡਾਂ ਅੰਦਰ ਖੜਦੇ ਆ ਜੀ, ਬਾਈ ਨੇ ਆਪਾਂ ਨੂੰ ਕਹਿ ਕੇ ਦਿੱਤੇ, ਕਿਉਂਕਿ ਜਿਹੜੇ ਬੰਦੇ ਦੇ ਘਰੋਂ ਆਏ ਉਹ ਵੀ ਪੂਰਾ ਚੋਟੀ ਦਾ ਸ਼ਿਕਾਰੀ ਬੰਦਾ ਆ, ਠੀਕ ਹੈ। ਬਸ ਵੀਰੇ ਕੋਈ ਬੰਦੇ ਸੰਗਦੇ ਨੇ, ਕੈਮਰੇ ਦੇ ਮੂਹਰੇ ਨਹੀਂ ਆਉਂਦੇ, ਠੀਕ ਹੈ। ਚੈੱਕ ਕਰ ਲਓ ਜੋੜੇ ਨੂੰ ਤੇ ਬਾਕੀ ਮੇਰਾ ਭਰਾ ਦੱਸਿਓ ਲਾਜ਼ਮੀ ਕਮੈਂਟ ਕਰਕੇ ਕਿੱਦਾਂ ਦਾ ਲੱਗਾ ਤੁਹਾਨੂੰ ਅੱਜ ਵਾਲਾ ਆਪਣਾ ਇਹ ਜੋੜਾ। ਜੀ ਵੀ ਦਰਸ਼ਕੋ, ਆਹ ਚੈੱਕ ਕਰ ਲਓ ਜੀ ਆਪਣਾ ਵੱਡਾ ਕਬੂਤਰ, ਠੀਕ ਹੈ ਜੀ, ਪਿਓਰ ਬਾਈ ਜੀ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ, ਪੂੰਝੇ ਵਿੱਚ ਬਾਈ ਜੀ ਹਲਕੇ ਜਿਹੇ ਕਾਲੇ ਜੌਂ ਆ ਜਾਨਵਰ ਆਪਣੇ ਦੇ। ਮੇਰਾ ਭਰਾ ਸੀਜ਼ਨ ਦਾ ਵੀਰੇ ਕਬੂਤਰ ਉੱਡਿਆ ਹੋਇਆ, ਬਾਹਲਾ ਨਜਾਇਜ਼ ਚੰਗਾ ਕਬੂਤਰ ਉੱਡਿਆ ਹੋਇਆ ਜੀ, ਢਾਂਗੀ ਉੱਤੇ ਲੱਗਾ ਹੋਇਆ, ਉਡਾਉਣਾ ਤੁਸੀਂ ਉਡਾ ਲਿਓ, ਠੀਕ ਹੈ ਜੀ। ਉਦੋਂ ਬਾਅਦ ਭਰਾ ਨੇ ਜੋੜਿਆਂ 'ਚ ਲਾ ਲਿਆ ਸੀਗਾ, ਚੈੱਕ ਕਰ ਲਓ ਜੀ ਵੱਡਾ ਕਬੂਤਰ, ਪੈਰਾਂ ਦੇ ਵਿੱਚ ਇਸ ਕਬੂਤਰ ਦੇ ਡੱਕੇ ਨੇ ਮੇਰਾ ਵੀਰ। ਵੀਰੇ ਪੂਰਾ ਉੱਡਿਆ ਹੋਇਆ ਜਾਨਵਰ ਆ, ਠੀਕ ਹੈ ਜੀ, ਫੁੱਲ ਮੇਰਾ ਭਰਾ ਸੁੱਚੇ ਪੈਰਾਂ ਦੇ ਜਾਨਵਰ ਆ, ਜਿਹੜੇ ਮਰਜ਼ੀ ਪਿੰਡ ਛੱਡ ਦਿਓ ਬਾਈ ਜੀ, ਜਾਣਗੇ ਨਹੀਂ, ਗੇਮ ਪਾਣੀ ਪੂਰਾ ਮੰਨਦੇ ਨੇ, ਚੈੱਕ ਕਰ ਲਓ। ਬਾਕੀ ਤੁਹਾਨੂੰ ਪਤਾ ਜੀ ਆਪਾਂ ਉਹੋ ਜਿਹੇ ਬੰਦੇ ਤੋਂ ਜਾਨਵਰ ਖੁਦ ਨਹੀਂ ਲੈ ਕੇ ਆਈਦੇ ਜਿਸ ਬੰਦੇ ਦਾ ਕੋਈ ਰਿਕਾਰਡ ਨਾ ਹੋਵੇ, ਠੀਕ ਹੈ ਜੀ। ਚੈੱਕ ਕਰ ਲਓ। ਤੇ ਆਹ ਬਾਈ ਜੀ ਜਾਨਵਰ ਆਪਣੇ ਦੀ ਅੱਖ ਹੈ ਜੀ, ਚੈੱਕ ਕਰ ਲਓ। ਦੇਖੋ ਜੀ, ਮੋਮੀ ਜਿਹੀ ਨੋਕ, ਮੋਮੀ ਪਲਕ, ਉੱਤੋਂ ਬਾਈ ਜੀ ਜਮਾਂ ਚਿੱਟੀਆਂ ਅੱਖਾਂ ਦਾ ਆਪਣਾ ਇਹ ਜਾਨਵਰ ਆ। ਬਾਕੀ ਤੁਸੀਂ ਜਾਨਵਰ ਦੀ ਸਟੈਂਡਿੰਗ ਪੋਜੀਸ਼ਨ, ਸ਼ਕਲ ਅਕਲ, ਕੁਆਲਿਟੀ ਚੈੱਕ ਕਰ ਹੀ ਲਿੱਤੀ ਗੁੜਕਦੇ ਟਾਈਮ। ਤੇ ਆਹ ਦੇਖੋ ਜੀ, ਹੁਣ ਹੱਥ 'ਚ ਫੜਿਆ, ਹੁਣ ਲਾਉਂਦਾ ਆ ਜ਼ੋਰ ਤੇ ਛਡਾਉਂਦਾ ਆ ਆਪਦੇ ਆਪ ਨੂੰ, ਠੀਕ ਹੈ ਜੀ। ਤੇ ਆਹ ਬਾਈ ਜੀ ਦੂਜੇ ਬੰਨੇ ਦੀ ਅੱਖ ਚੈੱਕ ਕਰ ਲਓ ਸੱਜਣੋ, ਐਡਾ ਕੁ ਟੌਪ ਤੇ ਚੰਗਾ ਜੋੜਾ ਨਾ, ਮੈਂ ਕਹਿੰਦਾ ਜਿਸ ਬੰਦੇ ਦੇ ਘਰ ਗਿਆ ਪੂਰੀ ਗੱਲਬਾਤ ਬਣੇਗੀ ਮੇਰਾ ਵੀਰ, ਠੀਕ ਹੈ ਜੀ। ਬਸ ਰੱਬ ਨਜ਼ਰਾਂ ਤੇ ਬਿਮਾਰੀ ਤੋਂ ਬਚਾ ਕੇ ਰੱਖੇ ਬਸ, ਠੀਕ ਹੈ। ਬਾਕੀ ਮੇਰਾ ਭਰਾ ਸਾਂਭ ਤੁਹਾਡੀ ਚੰਗੀ ਆ, ਠੀਕ ਹੈ, ਤੇ ਚੰਗੇ ਸ਼ਿਕਾਰੀਆਂ ਬੰਦਿਆਂ ਦੇ ਵਿੱਚ ਤੁਸੀਂ ਰਹਿੰਦੇ ਹੋ, ਚੰਗੇ ਉਸਤਾਦ ਦਾ ਹੱਥ ਤੁਹਾਡੇ ਸਿਰ ਦੇ ਉੱਤੇ ਹੈਗਾ ਮੇਰਾ ਭਰਾ, ਤੇ ਫਿਰ ਮੇਰਾ ਭਰਾ ਤੁਹਾਨੂੰ ਚਲੋ ਜਿੱਤ ਹਾਰ ਮੁਕੱਦਰਾਂ ਦੀ, ਪਰ ਇੰਨੀ ਗਰੰਟੀ ਆ ਮੇਰਾ ਵੀਰ ਕਿ ਰਿਜ਼ਲਟ ਤੁਹਾਨੂੰ ਬਾਹਲਾ ਨਜਾਇਜ਼ ਹੀ ਚੰਗਾ ਆਏਗਾ। ਆ ਚੈੱਕ ਕਰ ਲਓ ਜੀ ਜਾਨਵਰ ਆਪਣੇ ਦਾ ਪੱਲਾ, ਠੀਕ ਹੈ ਜੀ। ਤੇ ਠਹਿਰ ਜਾ ਪੁੱਤ, ਠਹਿਰ ਜਾ, ਕੀ ਹੁੰਦਾ। ਆ ਮੇਰਾ ਭਰਾ ਅਗਲਾ ਪੱਲਾ ਹੀ ਜਾਨਵਰ ਆਪਣੇ ਦਾ ਚੈੱਕ ਕਰ ਲਓ, ਬਗਲ ਦੇ ਵਿੱਚ ਇੱਕ ਕਾਲਾ ਜੌਂ ਆ ਜੀ ਇਹਦੇ, ਠੀਕ ਹੈ ਜੀ, ਮੰਨ ਕੇ ਚੱਲੋ ਕਾਲਾ ਫਰ ਆ, ਚੈੱਕ ਕਰ ਲਓ, ਠੀਕ ਆ। ਪੈਰਾਂ ਦੇ ਵਿੱਚ ਮੇਰਾ ਵੀਰ ਇਹਦੇ ਡੱਕੇ ਆ ਤੇ ਪੂੰਝੇ ਤੇ ਹਲਕੇ ਜਿਹੇ ਕਾਲੇ ਜੌਂ ਕਹਿ ਦਿੰਦਾ ਕੋਈ, ਲੌਂਸ ਕਹਿ ਦਿੰਦਾ ਮੇਰਾ ਭਰਾ, ਆਹ ਕੋਈ ਛਿੱਟ ਕਹਿ ਦਿੰਦਾ ਆ। ਆਪਦੇ ਏਰੀਏ ਦੇ ਹਿਸਾਬ ਨਾਲ ਮੇਰਾ ਭਰਾ ਹਰ ਬੰਦਾ ਇਹਨਾਂ ਨੂੰ ਨਾਮ ਦਿੰਦਾ ਆ। ਤੇ ਪੈਰਾਂ ਦੀ ਕੁਆਲਿਟੀ ਚੈੱਕ ਕਰੋ ਸੱਜਣੋ, ਪੈਰਾਂ ਦੇ ਵਿੱਚ ਇਸ ਕਬੂਤਰ ਦੇ ਡੱਕੇ ਨੇ। ਉਹ ਠਹਿਰ ਜਾ, ਠਹਿਰ ਜਾ, ਠੀਕ ਹੈ ਜੀ। ਚੈੱਕ ਕਰ ਲਓ ਕੁਆਲਿਟੀ ਆਪਣੇ ਕਬੂਤਰ ਦੀ, ਠੀਕ ਹੈ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਇਹਦੀ ਮਾਦੀ ਦਾ ਸ਼ੌਂਕ ਕਰਾਉਣਾ। ਹਾਂਜੀ ਵੀ ਦਰਸ਼ਕ ਵੀਰੋ, ਆਪਣੀ ਵੱਡੀ ਕਬੂਤਰੀ ਮੇਰਾ ਭਰਾ ਚੈੱਕ ਕਰ ਲਓ ਜੀ ਆਪਣੀ ਇਸ ਮਾਦੀ ਦੀ ਕੁਆਲਿਟੀ ਬਾਈ ਜੀ, ਪਿਓਰ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ। ਔਰ ਬਾਈ ਜੀ ਮੇਨ ਖਾਸੀਅਤ ਇਹਦੀ ਮੈਂ ਦੱਸਣੀ ਭੁੱਲ ਗਿਆ, ਪੈਰ ਦੀ ਇਹਦੀ ਇੱਕ ਨੌਂਦਰ ਵੱਢ ਹੋਈ ਆ ਜੀ। ਤੁਹਾਨੂੰ ਪਤਾ ਹੀ ਆ ਮੇਰਾ ਭਰਾ ਕਿ ਸੱਜਣੋ ਪੰਜਾਬ ਦੇ ਵਿੱਚ ਕਿਹੜੇ ਕਬੂਤਰਾਂ ਦੇ ਇਹੋ ਜਿਹੀ ਨਿਸ਼ਾਨੀ ਰੱਖੀ ਜਾਂਦੀ ਆ ਜਿਨ੍ਹਾਂ ਦੇ ਬਾਈ ਜੀ ਪੀੜ੍ਹੀ ਦਰ ਪੀੜ੍ਹੀ ਕਬੂਤਰ ਉੱਡਦੇ ਹੁੰਦੇ ਆ। ਚੈੱਕ ਕਰ ਲਓ ਸੱਜਣੋ, ਠੀਕ ਹੈ। ਬਾਈ ਹੋਰਾਂ ਦੇ ਜਾਨਵਰ ਸੱਜਣੋ ਇੱਕ ਤੋਂ ਇੱਕ ਸੀਗਾ ਜਿਹੜੇ ਘਰੋਂ ਆਹ ਮਾਦੀ ਆਈ ਹੋਈ ਆ। ਚੈੱਕ ਕਰ ਲਓ, ਬੰਦਾ ਵਧੀਆ ਬਾਜ਼ੀਆਂ ਛੱਡਦਾ ਸੱਜਣੋ, ਨਿੱਕੇ ਤੋਂ ਨਿੱਕੇ ਪਿੰਡਾਂ ਅੰਦਰ ਛੱਡ ਦੋ ਮੇਰਾ ਭਰਾ, ਜਾਨਵਰ ਇਹ ਜਾਣਗੇ ਨਹੀਂ, ਇਸ ਗੱਲ ਦੀ ਗਾਰੰਟੀ। ਬਾਕੀ ਮੇਰਾ ਭਰਾ ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਚਿੱਟੀਆਂ ਅੱਖਾਂ ਦੇ ਵਿੱਚ ਨੀਲੇ ਡੋਰਿਆਂ ਦੀ ਵੀਰੇ ਆਪਣੀ ਇਹ ਮੁਕੰਮਲ ਕਬੂਤਰੀ ਆ। ਬਾਕੀ ਮੇਰਾ ਭਰਾ ਮੌਸਮ ਬਹੁਤ ਵਧੀਆ ਤੇ ਸੱਜਣੋ ਉੱਤੋਂ ਜਾਨਵਰ ਚੰਗੇ ਹੋਣ ਤੇ ਮੈਂ ਕਹਿੰਦਾ ਕਬੂਤਰ ਨੂੰ ਵੀ ਸ਼ੌਂਕ ਕਰਾਉਣ ਦਾ ਮਜ਼ਾ ਆਉਂਦਾ, ਆਪ ਨੂੰ ਵੀ, ਜਾਨਵਰ ਵੀ ਖੁਸ਼ ਰਹਿੰਦਾ, ਬਾਕੀ ਜਿਹੜੇ ਆਪਣੇ ਭਰਾ ਯਾਨੀ ਕਿ ਤੁਸੀਂ ਵੀ ਖੁਸ਼, ਹਨਾ ਜੀ। ਚੈੱਕ ਕਰੋ ਮੇਰਾ ਭਰਾ ਕੁਆਲਿਟੀ ਪੱਲਿਆਂ ਦੀ, ਦੇਖੋ ਜੀ ਕਿੱਡੇ ਨਿੱਘਰ ਚੌੜੇ ਚੌੜੇ ਪੱਲਿਆਂ ਦੇ ਆਪਣੇ ਆਹ ਕਬੂਤਰ ਨੇ। ਔਰ ਬਾਈ ਜੀ ਪੂਛ ਦੀ ਕੁਆਲਿਟੀ ਚੈੱਕ ਕਰ ਲਓ, ਆਹ ਲਓ ਜੀ, ਆਹ ਹੁੰਦੀ ਬਲੱਡ ਲਾਈਨ ਸੱਜਣੋ, ਅੰਗੂਠੇ ਐਂ ਲਾ ਕੇ ਨਹੀਂ, ਖੁੱਲ੍ਹੇ ਛੱਡ ਕੇ ਪੂਛ ਵਿਖਾਈ ਦੀ ਆਪਾਂ, ਠੀਕ ਹੈ ਜੀ। ਤੇ ਆਹ ਬਾਈ ਜੀ ਅਗਲਾ ਪੱਲਾ ਚੈੱਕ ਕਰ ਲਓ ਮੇਰਾ ਭਰਾ ਮਾਦੀ ਦਾ ਸੱਜਣੋ, ਬਿਲਕੁਲ ਸਾਫ ਸੁਥਰੇ ਕਬੂਤਰ ਨੇ, ਹੱਥ ਲਾਇਆ ਮੈਲੇ ਹੁੰਦੇ ਨੇ ਮੇਰਾ ਭਰਾ, ਠੀਕ ਹੈ। ਔਰ ਬਾਈ ਜੀ ਆਹ ਆਪਣੀ ਮਾਦੀ ਦੇ ਪੈਰ ਇੱਕ ਨੌਂਦਰੀ ਦੀ ਵੱਢ ਹੋਈ ਹੈ ਜੀ, ਬਿਲਕੁਲ ਬੰਦ ਜੋੜ, ਆਂਡੇ ਬੱਚੇ ਧਰਦੀਆਂ ਹੋਈਆਂ ਸਾਰੀਆਂ ਆਪਣੀਆਂ ਇਹ ਵੱਡੀਆਂ ਕਬੂਤਰੀਆਂ ਨੇ, ਠੀਕ ਹੈ ਜੀ। ਚੈੱਕ ਕਰ ਸਕਦੇ ਹੋ, ਪੈਰ ਦੀ ਇੱਕ ਨੌਂਦਰ ਇਹਦੇ ਵੱਢ ਹੋਈ ਆ ਮੇਰਾ ਭਰਾ, ਠੀਕ ਹੈ। ਤੇ ਆਹ ਸੀਗੀ ਸੱਜਣੋ ਆਪਣੀ ਮੁਕੰਮਲ ਕਬੂਤਰੀ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਜੋੜਾ ਇਹ ਦੁਬਾਰ ਤੋਂ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ। ਬਾਕੀ ਤੁਸੀਂ ਇਸ ਬੰਨੇ ਵੀ ਮੇਰਾ ਭਰਾ ਮਾਦੀ ਆਪਣੀ ਚੈੱਕ ਕਰ ਲਓ, ਇਹਦੀ ਖੂਬਸੂਰਤੀ, ਕੁਆਲਿਟੀ, ਠੀਕ ਹੈ। ਉਹ ਇੱਧਰ ਝਾਕ ਪਾ, ਲਓ ਜੀ।